ਹਾਂਜੀ, ਕਰ ਲਈ ਫਿਰ ਸਟਾਰਟ?
ਹਾਂਜੀ ਹਾਂਜੀ।
ਕਿੱਧਰ ਦੀ ਤਿਆਰੀ ਹੈ ਕੀ?
ਪੂਨੇ ਦੀ, ਪੂਨੇ ਦੀ।
ਅੱਛਾ, ਉਹੀ ਲਾਈਨ ਫਿੱਟ ਆ ਗਈ ਹੈ।
ਹਾਂਜੀ ਹਾਂਜੀ, ਬਹੁਤ ਘੈਂਟ ਲੈਣਾ।
ਚੱਲ ਠੀਕ ਹੈ, ਚੱਲ ਓਕੇ, ਗੁੱਡ ਲੱਕ।
ਓਕੇ, ਮਿਲਦੇ ਆਣ ਕੇ।
ਲਓ ਜੀ ਮਿੱਤਰੋ, ਦੂਜਾ ਗੇੜਾ ਚੱਲ ਪਏ ਆ। ਤੇ ਹਾਂ ਵੀ ਦਿਖਾ ਹੁਣ ਫਿਰ ਲਾਈਟਿੰਗ।
ਹਾਂਜੀ,
ਕਿੱਧਰ ਨੂੰ ਚੱਲੇ ਆ ਫਿਰ? ਕੀ
ਅਸੀਂ ਚੱਲੇ ਜੀ ਪੂਨੇ ਨੂੰ।
ਅੱਛਾ, ਪੂਨੇ ਨੂੰ ਚੱਲੇ ਆ। ਪੂਨਾ ਬੜਾ ਪਸੰਦ ਕਰਨ ਲੱਗ ਗਿਆ ਮਿੱਤਰਾ ਸੰਜੇ ਮੁੱਲ।
ਔਰ ਬਹੁਤ ਵਧੀਆ ਹੈ ਜੀ।
ਤੇ ਹੁਣ ਕੀ ਲੱਦਿਆ ਇਸ ਵਾਰ ਫੇਰ?
ਐਕਟੀ ਵੀ ਸਾਈਕਲ ਹੀ।
ਅੱਛਾ, ਸਾਈਕਲ ਹੀ ਲੱਦਿਆ।
ਹਾਂਜੀ ਹਾਂਜੀ।
ਹੁਣ ਆਪਾਂ ਹਾਂਜੀ ਮਿੱਤਰੋ, ਆ ਆਪਣੀ ਕਰਮਾਂ ਵਾਲੀ, ਇਹਦੀ ਤੁਹਾਨੂੰ ਲਾਈਟਿੰਗ ਦਿਖਾਉਨੇ ਆ। ਬਸ ਜਿੰਨੀ ਕੁ ਗਰੀਬਾਂ ਦੀ ਮਤਲਬ। ਇਹ ਆ ਛੋਟੀ ਲਾਈਟ, ਇਹ ਆ ਹੋ ਗਈ ਵਾਈਟ ਲਾਈਟ। ਲੈ ਛੋਟੇ ਭਾਈ, ਮੂਹਰਲੀ ਲਾਈਟ ਵੀ ਛੱਡ। ਹਾਂਜੀ, ਦੱਸਿਓ ਤਾਂ ਫਿਰ ਕਿੱਦਾਂ।
ਓਕੇ ਹੈ ਜੀ, ਦੱਸੋ ਫਿਰ।
ਹਾਂ, ਪੂਰੀ ਰਿਪੋਰਟ ਓਕੇ ਆ।
ਹੈ ਕਮੈਂਟ ਕਰਕੇ ਦੱਸੋ।
ਦੱਸਿਓ ਵੀਰੇ ਕਮੈਂਟ ਕਰਕੇ ਕਿਵੇਂ ਆ ਬਸ ਸਾਡੀ ਕਰਮਾਂ ਵਾਲੀ। ਧੁੰਦ ਆ, ਧੁੰਦ ਡੱਬ ਵਾਲੀ ਬਈ, ਬਸ ਤੱਕ ਨਾਲ ਹੀ ਤੁਰੇ ਜਾਂਦੇ ਆ। ਪ੍ਰਮਾਤਮਾ ਮਿਹਰ ਰੱਖੇ, ਕੋਈ ਢਾਬਾ ਆ ਜੇ ਤੇ ਬ੍ਰੇਕ ਲਾਈਏ। ਵੈਸੇ ਇਹੋ ਜਿਹੀ ਧੁੰਦ 'ਚ ਤੁਰਨਾ ਬੇਵਕੂਫੀ ਹੋਈ ਆ, ਇੱਕਦਮ ਹੀ ਡਿੱਗ ਪਈ ਆ ਕੇ। ਅੱਜ ਦਿਖਾਏ ਧੁੰਦ ਨੇ ਰੰਗ ਬਈ, ਆਹ ਦੇਖ ਲਓ, ਜਮਾਂ ਹੀ ਐ ਨਾਲ ਵੀ ਬੰਦਾ ਨਹੀਂ ਤੁਰਿਆ ਜਾਂਦਾ ਦੀਂਦਾ। ਉਹ ਗੱਡੀ ਆਉਂਦੀ ਆ, ਉਹਦੀਆਂ ਲਾਈਟਾਂ ਦੇਖਿਓ, ਜਦੋਂ ਬਰਾਬਰ ਦੀ ਲੰਘੂ ਕੁਛ ਨਹੀਂ ਦਿਖਣਾ ਉਹਦਾ। ਲੈ ਆਹ ਹਾਲਤ ਆ। ਆਪਾਂ ਤਾਂ ਕਹਿ ਦਾ ਭਰਾਵਾ ਸਾਈਡ ਤੇ ਲਾ ਲਾ, ਕੋਈ ਇਨਾਮ ਨਹੀਂ ਮਿਲਣਾ ਸਾਲਾ, ਇੱਕ ਦਿਨ ਲੇਟ ਪਹੁੰਚ ਜਾਂਗੇ। ਹੋਰ ਖੜ ਗਏ ਡੱਬ ਵਾਲੀ ਕੋਲੇ। ਹਾਂਜੀ, ਰਾਤ ਮਹਾਰਾਜ ਰੁਕ ਗਏ ਸੀ ਉੱਥੇ। ਹੁਣ ਹੈਗਾ ਅਗਲਾ ਦਿਨ ਹੋ ਗਿਆ ਤੇ ਦਿਨ ਦੇ ਵੱਜ ਗਿਆ ਤਕਰੀਬਨ ਸਾਢੇ ਗਿਆਰਾਂ। ਹੁਣ ਖੜ੍ਹੇ ਹਾਂ ਅਸੀਂ, ਇਹ ਜਿਹੜਾ ਭਾਰਤਮਾਲਾ ਪ੍ਰੋਜੈਕਟ ਦੇ ਰੋਡ ਬਣ ਰਹੇ ਆ ਨਾ ਨਵੇਂ, ਇਹ ਡੱਬ ਵਾਲੀ ਤੇ ਹਨੂੰਮਾਨਗੜ੍ਹ ਦੇ ਵਿਚਾਲੇ ਜੇ ਆ। ਮੇਰਾ ਖਿਆਲ ਆ ਉਹ ਜਿਹੜਾ ਚੌਟਾਲਾ ਪਿੰਡ ਆ ਕਿਤੇ ਉਹਦੇ ਲਾਗੇ ਤਾਗੇ ਜੇ ਆ। ਅਤੇ ਊਂ ਜੇ ਦੇਖੀਏ ਗਿਆਰਾਂ ਘੰਟੇ ਉੱਥੇ ਰੁਕ ਗਏ, ਗਿਆਰਾਂ ਅਤੇ ਚਾਲੀ ਕੁ ਕਿਲੋਮੀਟਰ ਦਾ ਬੰਦਾ ਘੰਟੇ ਦਾ ਕੱਢਦਾ ਹੀ ਆ। ਚਲੋ ਘੰਟਾ ਖੰਡ ਜੇ ਕਿਤੇ ਰੁਕਦੇ ਵੀ ਸਮਝ ਲਓ, ਰਾਤ ਰਾਤ 'ਚ ਚਾਰ ਸੌ ਕਿਲੋਮੀਟਰ, ਸਾਢੇ ਤਿੰਨ ਸੌ ਕਿਲੋਮੀਟਰ ਤਾਂ ਕੱਢਦਾ ਹੀ ਹੋਰ।
ਜਾਣੀ ਉਹੀ ਜਿਹੜਾ ਟਾਰਗੇਟ ਹੁੰਦਾ ਸਾਡਾ ਨੈਕਸਟ ਮਾਰਨਿੰਗ ਕਿਸ਼ਨਗੜ੍ਹ ਦੇ ਲਗੇ ਤਵੇ ਲੱਗ ਜਾਣਾ ਸੀ ਜਾ ਕੇ। ਪਰ ਫਿਰ ਵੀ ਭਰਾਵਾ ਰਾਤ ਰੁਕ ਗਏ ਸੀ, ਦਿਖਦਾ ਕੁਛ ਨਹੀਂ ਸੀ। ਉਹ ਤਾਂ ਸਕੂਟਰ ਮੋਟਰਸਾਈਕਲਾਂ ਵਾਲੇ ਵੀ ਰਾਤ ਜਾਣੀ ਕਿ ਦੇਖ ਲਓ ਵੀ ਨੰਗੀ ਅੱਖ ਨਾਲ ਬੰਦਾ ਦੇਖਦਾ ਹੁੰਦਾ ਹੈ ਨਾ, ਗੱਡੀ 'ਚ ਤਾਂ ਸ਼ੀਸ਼ਾ ਹੁੰਦਾ ਮੂਹਰੇ, ਸਕੂਟਰ ਮੈਟਰ ਮੋਟਰਸਾਈਕਲਾਂ ਵਾਲੇ ਵੀ ਕਈ ਤੁਰੇ ਜਾਂਦੇ ਜਾਂ ਖੜ੍ਹੇ ਸਾਈਡਾਂ 'ਤੇ ਲਾਈ ਮਿਲੇ ਆ। ਅਤੇ ਫਿਰ ਮਨ ਕਰਿਆ ਵੀ ਛੱਡੋ ਖਹਿੜਾ ਯਾਰ, ਆਪਣਾ ਤਾਂ ਗੱਡੀ ਵੱਡੀ ਆ ਹੈ ਨਾ, ਕਈ ਵਾਰੀ ਕਿਸੇ ਛੋਟੇ ਦਾ ਨੁਕਸਾਨ ਹੋ ਜੇ, ਇਸ ਕਰਕੇ ਗੱਡੀ ਆਪਾਂ ਸਾਈਡ 'ਤੇ ਹੀ ਲਾ ਲਈ ਸੀ ਬਾਈ। ਪੈ ਲਓ ਜੀ, ਹਲੇ ਰੱਸੇ ਢਿੱਲੇ ਹੋ ਗਏ ਸੀ। ਰਾਤ ਤੁਰੇ ਸੀਗੇ ਅਸੀਂ ਤਕਰੀਬਨ ਰਾਏਕੋਟੋਂ ਪੰਜ ਕੁ ਵਜੇ, ਧੁੰਦ ਨੇ ਘੇਰ ਲਿਆ ਸਾਨੂੰ। ਕਿੱਥੇ ਕੁ ਘੇਰਿਆ ਸੀ ਵੀ ਧੁੰਦ ਨੇ?
ਸਾਨੂੰ ਘੇਰ ਲਿਆ ਸੀ ਬਾਈ ਉਹ ਪਿੱਛੇ ਹੀ,
ਡੱਬ ਵਾਲੀ ਕੋਲੇ।
ਪਿੱਛੇ ਹੀ।
ਤੇ ਧੁੰਦ ਵੀ ਐਡੀ ਕੁ ਖਤਰਨਾਕ ਆ, ਹੁਣ ਤੁਸੀਂ ਦੇਖ ਲਓ ਵੀ ਦੁਬਾਰਾ ਵੱਜ ਗਏ ਬਾਰਾਂ ਦਿਨ ਦੇ, ਅਸੀਂ ਗਿਆਰਾਂ ਕੁ ਵਜੇ ਤੁਰੇ ਆ, ਹਜੇ ਵੀ ਵਿਜੀਬਿਲਟੀ ਆ ਦੇਖੋ ਵੀ। ਚੱਲ ਹੁਣ ਆਹ ਤਾਂ ਭਾਰਤਮਾਲਾ ਪ੍ਰੋਜੈਕਟ ਆ, ਇਹਦੇ 'ਤੇ ਥੋੜ੍ਹਾ ਜਿਹਾ ਗੱਡੀਆਂ ਚੱਲਦੀਆਂ ਰਹਿੰਦੀਆਂ, ਧੁੰਦ ਕੱਟੀ ਜਾਂਦੀ ਆ, ਪਾੜ ਜਾਂਦੀ ਆ ਧੁੰਦ, ਅਤੇ ਇਹਦੇ 'ਤੇ ਥੋੜ੍ਹੀ ਜਿਹੀ ਵਿਜੀਬਿਲਟੀ ਹੈਗੀ ਆ, ਨਹੀਂ ਬਹੁਤ ਡਾਊਨ ਸੀ। ਅੱਜ ਹੁਣ ਧੁੰਦ ਦੇ ਹਿਸਾਬ ਨਾਲ ਚੱਲਦੇ ਚੱਲਦੇ ਨਹੀਂ, ਇਹ ਟਾਰਗੇਟ ਸਾਡਾ ਐਸ ਲੋਟ ਹੁੰਦਾ ਵੀ ਪਹਿਲੇ ਦਿਨ ਤੁਰ ਕੇ ਅਸੀਂ ਦੂਜੇ ਦਿਨ ਦਿਨ ਚੜ੍ਹਦੇ ਨੂੰ ਅਸੀਂ ਕਿਸ਼ਨਗੜ੍ਹ ਜਾ ਵੜਦੇ ਹੁੰਦੇ ਆ। ਚਲੋ ਬਾਕੀ ਧੁੰਦ 'ਚ ਫਿਰ ਧੱਕਾ ਕਰਨਾ ਬੇਵਕੂਫੀ ਵਾਲੀ ਗੱਲ ਹੀ ਹੁੰਦੀ ਆ। ਤੇ ਬਾਕੀ ਅੱਜ ਦੇਖਦੇ ਆ। ਕਿਉਂ ਛੋਟੇ ਭਾਈ, ਜੇ ਅੱਜ ਧੁੰਦ ਇਸ ਹਿਸਾਬ ਨਾਲ ਰਹਿੰਦੀ ਆ ਤਾਂ ਆਪਣਾ ਟਾਰਗੇਟ ਆਥਣ ਤੱਕ ਕਿੱਥੇ ਕੁ ਤੱਕ ਦਾ ਰੱਖ ਕੇ ਚੱਲੀਏ? ਮਾਮੇ ਦਾ ਢਾਬਾ
ਹੂੰ ਪਹੁੰਚਾਂਗੇ, ਕੋਸ਼ਿਸ਼ ਤਾਂ ਪੂਰੀ ਆ।
ਕਿਸ਼ਨਗੜ੍ਹ। ਹਾਂ, ਉਦੋਂ ਅੱਗੇ ਧੁੰਦ ਘੱਟ ਹੁੰਦੀ ਆ, ਅਜਮੇਰ ਤੋਂ ਗਾਹਾਂ ਘੱਟ ਜਾਂਦੀ ਆ, ਫੇਰ ਤਾਂ ਰਾਤ ਨੂੰ ਚੱਲੀ ਚੱਲਾਂਗੇ।
ਆ ਵੀ ਚੱਕ ਮਾੜੇ ਜੀ, ਆ ਵੀ ਚੱਕ ਮਾੜਾ ਜਿਹਾ ਇਹਨੂੰ ਇੱਕ ਵਾਰੀ
ਤੇ ਬਾਕੀ ਮਿੱਤਰੋ ਅਗਲੀ ਅਪਡੇਟ ਅਗਲੀ ਵੀਡੀਓ 'ਚ। ਜੇ ਢਿੱਲੇ ਸੀਗੇ ਉੱਥੋਂ ਕਸਣ ਵਾਲੇ, ਆਹ ਕੀ ਚੱਲਿਆ ਵੀ ਮਿਰਚ ਚੱਲੀ ਗੱਡੀ 'ਚ, ਮਿਰਚ ਜਾਂਦੀ ਆ, ਮਿਰਚ ਹੈ ਨਾ, ਮਟਰ ਇਧਰੋਂ ਮਾਨਸਾ ਤੋਂ ਚੱਲਦਾ ਮਟਰ ਹੈ ਨਾ। ਤੇ ਰੱਸੇ ਢਿੱਲੇ ਹੋ ਗਏ ਸੀਗੇ, ਹੁਣ ਬੜੇ ਹਿਸਾਬ ਨਾਲ ਕਸਣੇ ਆ, ਕਿਉਂਕਿ ਸੀਲਾਂ ਹੁੰਦੀਆਂ ਨੇ ਹਲੀਆਂ। ਇਹ ਬਸ ਆ ਆ ਪਾਨੇ ਵਾਲੀ ਟੈਕਨੀਕ ਹੈ ਇੱਕ ਕਲਕੱਤੇ ਵਾਲੇ ਬੰਦੇ ਕੋਲੇ। ਕਲਕੱਤੇ ਵਾਲਾ ਤਾਂ ਗਿਆ ਵੀ ਇਹ ਕਹਿੰਦਾ ਟੈਕਨੀਕ ਬਾਈ ਕਲਕੱਤੇ ਤੋਂ ਸਿੱਖੀ ਸੀ। ਜੇ ਬਾਹਲੀ ਗੱਲ ਆ ਤੁਹਾਨੂੰ ਗੱਲ ਵੀ ਕਰਾ ਦਿੰਦੇ ਆ। ਛੋਟੇ ਬਾਈ ਕਿੱਥੋਂ ਸਿੱਖੀ ਸੀ ਇਹ ਟੈਕਨੀਕ?
ਇਹ ਬਾਈ ਮੈਂ ਕਲਕੱਤੇ ਨੂੰ ਜਾਂਦਾ ਪਿਆ ਸੀ, ਰਾਹ 'ਚ ਸਿੱਖੀ।
ਅੱਛਾ, ਰਾਜ ਢਾਬੇ ਵਾਲੇ ਤੋਂ।
ਨਹੀਂ, ਢਾਬੇ ਵਾਲੇ ਗੱਡੀ ਵਾਲੇ,
ਅੱਛਾ ਠੀਕ ਹੈ, ਠੀਕ ਹੈ।
ਉਹ ਗੱਡੀ ਵਾਲਾ ਵੀਰ ਸੀਗਾ, ਉਹ ਇਦਾਂ ਕਰਦਾ ਪਿਆ ਸੀ ਤੇ ਉਹਦੇ ਵੱਲ ਦੇਖ ਕੇ ਫਿਰ ਸਿੱਖੀ ਆ।
ਹੂੰ ਨਹੀਂ, ਹੱਥਾਂ ਨਾਲ ਤਾਂ ਖਿੱਚਿਆ ਵੀ ਨਹੀਂ ਜਾਂਦਾ ਯਾਰ ਇੰਨਾ, ਇਹ ਸਹੀ ਆ।
ਹਜੇ ਤਾਂ ਬਈ ਦੇਖ ਲਓ, ਨਹੀਂ ਆਉਣ ਨੂੰ ਤਾਂ ਕਿੱਥੇ ਜਾ ਵੜਨਾ ਸੀ ਅਸੀਂ, ਤਕਰੀਬਨ ਕਿਸ਼ਨਗੜ੍ਹ ਭੀਲਵਾੜੇ ਦੇ ਲਾਗੇ ਤਾਗੇ ਹੋਣਾ ਸੀ। ਬਸ ਰੰਗ ਕੁਦਰਤ ਦੇ। ਬਾਕੀ ਇਹ ਸ਼ਹੀਦੀਆਂ ਦੇ ਦਿਨ ਚੱਲਦੇ ਹੁੰਦੇ ਆ, ਇਹ ਹਫ਼ਤਾ ਤਾਂ ਪਤਾ ਹੀ ਆ ਬਈ ਧੁੰਦ ਧੁੰਦ ਪੂਰੀ ਖਤਰਨਾਕ ਪੈਂਦੀ ਹੁੰਦੀ ਆ। ਉਹ ਦੇਖ ਲਓ ਵੀ ਆਹ ਦੇਖੋ, ਆ ਨਾਲ ਸਾਹਮਣੇ ਥੋੜ੍ਹੀ ਦੂਰ ਉਹ ਖੇਤ 'ਚ ਕੰਮ ਕਰਦੇ ਆ, ਜਮਾਂ ਹੀ ਨਹੀਂ ਦੀਂਦੇ। ਮੈਂ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ, ਸ਼ਾਇਦ ਜੇ ਦਿਖਣ। ਇਹ ਆਹ ਦੇਖੋ, ਇਹ ਮੇਰੇ ਨਾਲੋਂ ਮੁਸ਼ਕਲ ਨਾਲ ਇਹ ਡੇਢ ਕੁ ਸੌ ਫੁੱਟ ਹੋਣਗੇ। ਆ ਹੁਣ ਸੂਰਜ ਦੇਵਤਾ ਦੀ ਪਹਿਲੀ ਕਿਰਨ ਆਈ ਆ, ਜੇ ਦਿਖਦਾ ਹੋਵੇ ਤੁਹਾਨੂੰ।